ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤਾਂ ਨੂੰ, ਕਿਵੇਂ ਹੋ ਤੁਸੀਂ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਪੰਜਾਬ ਸਰਕਾਰ bhagwant maan ਵੱਲੋਂ ਬਹੁਤ ਹੀ ਇੱਕ ਜ਼ਰੂਰੀ, ਇੱਕ ਅਹਿਮ ਖਬਰ ਆਈ ਆ। ਜੇ ਤੁਹਾਡੇ ਕੋਲ ਚਾਰ ਮਰਲੇ ਤੋਂ ਘੱਟ ਜ਼ਮੀਨ ਅਤੇ ਪੰਜ ਮਰਲੇ ਤੋਂ ਵੱਧ ਹਨ, ਤਾਂ ਤੁਹਾਡੇ ਜਿਹੜਾ ਇੰਤਕਾਲ ਦੇ ਰਿਗਾਰਡਿੰਗ ਇਹ ਜਿਹੜੀ ਬਹੁਤ ਹੀ ਵੱਡੀ ਇੱਕ ਮਹੱਤਵਪੂਰਨ ਖਬਰ ਹੈ। ਤੁਸੀਂ ਪੂਰਾ ਖਬਰ ਜ਼ਰੂਰ ਦੇਖਿਓ ਅਤੇ ਆਪਣੇ ਜਿਹੜੇ ਤੁਹਾਡੇ ਨੇੜੇ ਦੇ ਜਿਹੜੇ ਤਹਿਸੀਲ ਆ, ਸਬ ਤਹਿਸੀਲ ਆ, ਉਹ ਉੱਤੇ ਜ਼ਰੂਰ ਜਾ ਕੇ ਵਿਜ਼ਿਟ ਕਰਕੇ ਆਪਣਾ ਜ਼ਮੀਨਾਂ ਦਾ ਕੰਮ ਜ਼ਰੂਰ ਕਰਵਾ ਲਿਓ। ਤਾਂ ਦੇਖੋ ਜੀ, ਇੱਕ bhagwant maan ਵੱਲੋਂ ਪੰਜਾਬ ਦੇ ਮੁੱਖ ਮੰਤਰੀ ਵੱਡੀ ਇੱਕ ਅਪਡੇਟ ਨਿਕਲ ਕੇ ਆ ਰਹੀ ਹੈ। ਉਹਨਾਂ ਨੇ ਟਵੀਟ ਕੀਤਾ ਹੈ, ਆਪ ਸਭ ਨਾਲ ਜ਼ਰੂਰੀ ਸਾਂਝੀ ਕਰਨ ਜਾ ਰਿਹਾ ਹਾਂ ਕਿ ਅੱਜ ਪੂਰੇ ਪੰਜਾਬ 'ਚ ਤਹਿਸੀਲਾਂ ਅਤੇ ਸਬ ਤਹਿਸੀਲਾਂ 'ਚ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਇੰਤਕਾਲ ਦੇ ਪੈਂਡਿੰਗ ਪਏ ਮਾਮਲੇ ਨਿਪਟਾਉਣ ਲਈ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ। ਜਿਨ੍ਹਾਂ ਦੇ ਇੰਤਕਾਲ ਦੇ ਮਾਮਲੇ ਕਾਫੀ ਸਮੇਂ ਤੋਂ ਕਿਸੇ ਵੀ ਕਾਰਨ ਕਰਕੇ ਪੈਂਡਿੰਗ ਪਏ ਹਨ, ਉਹ ਆਪਣੇ ਨੇੜੇ ਦੀ ਤਹਿਸੀਲ, ਸਬ ਤਹਿਸੀਲ ਵਿੱਚ ਪਹੁੰਚ ਕੇ ਇੰਤਕਾਲ ਸੰਬੰਧੀ ਆ ਰਹੀ ਸਮੱਸਿਆ ਦਾ ਹੱਲ ਕਰਵਾ ਸਕਦੇ ਹਨ। ਲੋਕਾਂ ਦੀ ਖੱਜਲ ਖੁਆਰੀ ਘਟਾਉਣ ਲਈ ਸਾਡੇ ਸਰਕਾਰ ਵਚਨਬੱਧ ਹੈ। ਜਾਣੀ ਕਿ ਇਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਵੀ ਆਪਣੇ ਇੰਤਕਾਲ ਜਿਹੜੇ ਪੈਂਡਿੰਗ ਪਏ ਹੋਣ ਜ਼ਮੀਨਾਂ ਦੇ, ਤਹਿਸੀਲਾਂ ਦੇ, ਸਬ ਤਹਿਸੀਲਾਂ ਦੇ, ਉਹ ਆਪਣੇ ਜਾ ਕੇ ਨੇੜੇ ਆਪਣੇ ਜ਼ਮੀਨਾਂ ਦਾ ਕੰਮ ਜਿਹੜਾ ਉਹ ਨਿਪਟਾ ਕੇ ਨਿਪਟਾ ਦੇਣ। ਉਹਨਾਂ ਵਾਸਤੇ ਜਿਹੜੀ ਇੱਕ ਬਹੁਤ ਹੀ ਅਹਿਮ ਇੱਕ ਮੀਟਿੰਗ ਹੋਣ ਜਾ ਰਹੀ ਸੀ ਅੱਜ, ਅਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਉਹ ਘਟਾਉਣ ਲਈ ਜਿਹੜੀ ਸਾਡੀ ਸਰਕਾਰ ਉਹ ਵਚਨਬੱਧ ਆ। bhagwant maan ਉਹਨਾਂ ਨੇ, ਪੰਜਾਬ ਦੇ ਸੀ ਐਮ ਉਹਨਾਂ ਨੇ ਟਵੀਟ ਕੀਤਾ ਹੈ। ਤਾਂ ਜਿਹੜੀ ਇਹ ਜਾਣਕਾਰੀ ਤੁਹਾਡੇ ਨਾਲ ਵੀ ਆਪਾਂ ਸਾਂਝੀ ਕਰਨ ਜਾ ਰਹੇ ਹਾਂ, ਇਹ ਲੋਕ ਸੰਪਰਕ ਵਿਭਾਗ ਪੰਜਾਬ ਸਰਕਾਰ ਵੱਲੋਂ ਇਹ ਜਾਣਕਾਰੀ ਆਈ ਆ। ਤਾਂ ਉਮੀਦ ਕਰਦਾ ਹਾਂ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਅਤੇ ਵੀਡੀਓ ਵਧੀਆ ਲੱਗੀ ਕਿ ਵੀ ਚੈਨਲ ਨੂੰ ਜ਼ਰੂਰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।